ਕਿਸਾਨ ਜਿਹੜੇ ਹੈ ਉਹ ਆਪਣੀ ਵਰ੍ਹੇਗੰਢ ਮਨਾ ਰਹੇ ਆ ਅੰਦੋਲਨ ਦੀ। ਚੰਡੀਗੜ੍ਹ ਦੇ ਵਿੱਚ ਬਹੁਤ ਭਾਰੀ ਇਕੱਠ ਆ ਤੇ ਹਾਂ ਦੇ ਅੰਦੋਲਨ ਦੀ ਵੀ, ਹਾਂ, ਬਿਲਕੁਲ ਬਿਲਕੁਲ, ਤੇ ਬਹੁਤ ਭਾਰੀ ਇਕੱਠ ਹੈ ਉੱਥੇ ਤੇ ਚੰਡੀਗੜ੍ਹ ਪੁਲਿਸ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਲੱਗੀ ਹੋਈ ਹੈ ਭਾਈ, ਉਹ ਤੇ ਪਹਿਲਾਂ ਹੀ ਲੱਗ ਜਾਂਦੇ ਨੇ, ਇੱਕ ਅੱਧਾ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੇ ਨੇ।
ਹਾਂ, ਜੇ ਵਿਆਹ ਦੀ ਵਰ੍ਹੇਗੰਢ ਮਨਾਈ ਜਾ ਸਕਦੀ ਹੈ ਤੇ ਅੰਦੋਲਨ ਦੀ ਕਿਉਂ ਨਹੀਂ?
ਪਰ ਮਿੰਟੂ ਜੀ, ਉੱਥੇ ਕੀ ਮਾਹੌਲ ਹੈ ਤੇ ਕੀ ਗੱਲਾਂ ਬਾਤਾਂ ਉੱਥੇ ਚੱਲ ਰਹੀਆਂ ਨੇ?
ਹਾਂਜੀ, ਉਹਨਾਂ ਨੇ ਇੱਕ ਤੇ ਸ਼ਾਇਦ ਜੋ ਯੂ ਐਸ ਦੇ ਨਾਲ ਟ੍ਰੇਡ ਡੀਲ ਦੀ ਗੱਲ ਚੱਲ ਰਹੀ ਹੈ, ਉਹਦੇ ਤੇ ਚਿੰਤਾ ਜ਼ਾਹਰ ਕੀਤੀ ਹੈ ਕਿ ਸਾਇਲੈਂਟਲੀ ਕਹਿ ਲਓ ਵੀ ਚੁੱਪਚਾਪ ਜਾਂ ਗੁੱਪ-ਚੁੱਪ ਤਰੀਕੇ ਨਾਲ ਬਈ ਇਹਨਾਂ ਨੇ ਉਸ ਡੀਲ ਨੂੰ ਪ੍ਰਵਾਨ ਕਰ ਲਿਆ।
ਹੂੰ
ਵੈਸੇ ਤੇ ਤੁਸੀਂ ਦੇਖੋਗੇ ਕਪਾਹ ਤੋਂ ਜਿਸ ਤਰ੍ਹਾਂ ਇਹਨਾਂ ਨੇ ਇੰਪੋਰਟ ਡਿਊਟੀ ਹਟਾਈ ਹੈ ਜਾਂ ਕੁਝ ਹੋਰ ਚੀਜ਼ਾਂ ਵਾਸਤੇ ਸਹਿਜੇ ਸਹਿਜੇ ਮੈਦਾਨ ਖੋਲ੍ਹਿਆ ਜਾ ਰਿਹਾ, ਬਾਜ਼ਾਰ ਖੋਲ੍ਹਿਆ ਜਾ ਰਿਹਾ, ਇਹਨਾਂ ਦਾ ਤੌਖਲਾ ਮਤਲਬ ਕਿ ਉਸੇ ਆਧਾਰ ਤੇ ਹੀ ਹੋ ਸਕਦਾ ਕਿ ਸਹਿਜੇ ਸਹਿਜੇ ਇਹ ਅਮਰੀਕੀ ਫਸਲਾਂ ਵਾਸਤੇ ਜਾਂ ਉਤਪਾਦਾਂ ਵਾਸਤੇ ਬਈ ਖੋਲ੍ਹ ਰਹੇ ਨੇ ਬਾਜ਼ਾਰ।
ਹੂੰ ਜੀ। ਹੂੰ ਹੂੰ
ਤੁਸੀਂ ਦੇਖੋ ਨਾ, ਚਾਈਨਾ ਨੇ ਸੈੱਟ ਕਿਵੇਂ ਕੀਤਾ ਸੀ ਡੋਨਲਡ ਟਰੰਪ। ਉਧਰਲੇ ਕਿਸਾਨਾਂ ਦਾ ਮੱਕਾ ਜਾਂਦਾ ਹੈ, ਜਿਹੜੇ ਚਾਈਨਾ ਦੇ ਸੂਰ ਪਾਲਕ ਜਾਂ ਇੱਦਾਂ ਉੱਦਾਂ ਦੇ, ਬਹੁਤ ਵੱਡੀ ਕੰਜੰਪਸ਼ਨ ਹੈ ਉਹਨਾਂ ਦੀ।
ਹੂੰ ਜੀ।
ਉਹਨਾਂ ਨੇ ਆਖਿਆ ਕੋਈ ਨਹੀਂ, ਆ ਜਾਓ ਪੁੱਤ, ਖੇਡਦੇ ਹਾਂ, ਫਿਰ ਖੇਡਦੇ ਹਾਂ ਕਿਰਲਕਾਂਗਾ।
ਹੂੰ ਜੀ।
ਉਹਨਾਂ ਨੇ ਉਹ ਖਰੀਦ ਬੰਦ ਕਰਤੀ ਸੀਗੀ ਤੇ ਡੋਨਲਡ ਟਰੰਪ ਵੇਖ ਲਓ ਫਲੈਕਸੀਬਲ ਹੋ ਗਿਆ ਸੀਗਾ।
ਹੂੰ
ਠੀਕ ਹੈ ਨਾ ਜੀ? ਉਹਨਾਂ ਨੇ ਆਖਿਆ ਕਿ ਕੋਈ ਗੱਲ ਨਹੀਂ, ਨਾ ਹਾਕੀ ਨਾ ਬੱਲਾ, ਚੱਲ ਬੱਲਿਆ ਕੱਲੇ ਨੂੰ ਕੱਲਾ ਆ ਜਾ।
ਥੱਲੇ ਨੂੰ ਕੱਲਾ। ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਚਾਈਨਾ ਨੇ ਘੇਰਿਆ ਉਹਨਾਂ ਨੂੰ।
ਹੂੰ ਹੂੰ
ਪਰ ਜੇ ਅਸੀਂ ਬਾਜ਼ਾਰ ਖੁੱਲਾ ਦੇ ਰਹੇ ਹਾਂ ਕੁਝ ਮਾਮਲਿਆਂ ਦੇ ਵਿੱਚ ਜਾਂ ਸਹਿਜੇ ਸਹਿਜੇ ਦੇਵਾਂਗੇ, ਤਾਂ ਸਾਡੇ ਵਾਸਤੇ ਬਹੁਤ ਘਾਤਕ ਹੈ, ਸਾਡੀ ਡਿਪਲੋਮੇਸੀ ਵਾਸਤੇ ਵੀ, ਸਾਡੇ ਘਰੇਲੂ ਉਤਪਾਦਕ ਵਾਸਤੇ ਵੀ।
ਜੀ। ਹੂੰ
ਹੁਣ ਖੈਰ ਅੱਗੇ ਦੇਖਦੇ, ਇੱਕ ਤੇ ਇਹਨਾਂ ਨੇ ਇਹ ਚੀਜ਼ ਕਹੀ ਆ, ਦੂਜਾ ਸ਼ਾਇਦ ਖੰਡ ਮਿੱਲ ਨੂੰ ਲੈ ਕੇ ਅਲਟੀਮੇਟਮ ਦਿੱਤਾ ਜਾਂ ਚੇਤਾਵਨੀ ਦਿੱਤੀ ਆ ਕਿ ਬਾਈ ਜੇ ਇਦਾਂ ਹੋਇਆ, ਬੰਦ ਕੀਤਾ ਤਾਂ ਤੁਸੀਂ ਦੇਖਿਓ ਅਸੀਂ ਜਲੰਧਰ ਵਾਲਾ ਹਾਈਵੇ ਜਾਮ ਕਰ ਦਾਂਗੇ।
ਹੂੰ
ਜਲੰਧਰ ਵਾਲਾ ਹਾਈਵੇ ਜਾਮ ਮਤਲਬ ਪੰਜਾਬ ਵਾਲੀ ਜਿਹੜੀ ਕਹਾਣੀ ਆ ਨਾ, ਉਹ ਇੱਕ ਪਾਸੇ ਤੋਂ ਉਸ ਪਾਸੇ ਤੋਂ ਕਹਿ ਲਓ ਕਿ ਬਿਲਕੁਲ ਗਲ ਘੁੱਟਵੀਂ ਹੋ ਜਾਂਦੀ ਆ।
ਹੂੰ ਹੂੰ ਜੀ ਜੀ।
ਠੀਕ ਹੈ ਜੀ। ਨਾਲ ਦੀ ਨਾਲ ਖਬਰ ਮੈਂ ਪੜ੍ਹ ਰਿਹਾ ਸੀਗਾ ਕਿ ਮਾਨ ਸਾਹਿਬ ਨੇ ਸ਼ਾਇਦ ਪੰਦਰਾਂ ਰੁਪਏ ਰੇਟ ਵਧਾ ਦਿੱਤਾ ਗੰਨੇ ਦਾ।
ਜੀ।
ਹੁਣ ਤਿੰਨ ਘੰਟੇ ਉੱਥੇ ਚੱਲਣੀਆਂ ਨੇ ਇਹ ਤਕਰੀਰਾਂ, ਤਿੰਨ ਘੰਟੇ ਤੋਂ, ਕਿਉਂਕਿ ਟਾਈਮ ਹੁੰਦਾ ਨਾ ਤੁਸੀਂ, ਹਾਂਜੀ, ਉੱਥੇ ਚੰਡੀਗੜ੍ਹ ਪ੍ਰਸ਼ਾਸਨ ਨੇ ਤੁਹਾਨੂੰ ਲਿਮਟਿਡ ਸਮੇਂ ਵਾਸਤੇ ਪਰਮਿਸ਼ਨ ਦੇਣੀ ਆ, ਬੰਦਿਆਂ ਦੀ ਗਿਣਤੀ ਕਿੰਨੀ ਹੋਏਗੀ ਸਾਰਾ ਕੁਝ ਦੱਸਣ ਉਪਰੰਤ ਐਨ ਓ ਸੀ ਵਗੈਰਾ, ਤੁਹਾਨੂੰ ਪਤਾ ਉੱਥੇ ਚੱਕਰ ਡੂੰਘੇ ਹੁੰਦੇ ਆ।
ਹੂੰ ਹੂੰ ਫਿਕਸ ਟਾਈਮ ਮਿੱਥਿਆ ਹੋਇਆ ਟਾਈਮ ਹੈ। ਜੀ। ਜੀ।
ਤਾਂ ਉਸ ਤੋਂ ਬਾਅਦ ਹੁਣ ਜਦੋਂ ਐਂਡ ਤੇ ਏਜੰਡਾ ਜਿਹੜਾ ਫਾਈਨਲ ਕੀਤਾ ਜਾਊਗਾ, ਪਰ ਮੇਰੇ ਖਿਆਲ ਦੇ ਨਾਲ ਬਿਜਲੀ ਸੋਧ ਬਿੱਲ ਤੇ ਹੁਣ ਗਰਾਰੀ ਫਸਣ ਜਾ ਰਹੀ ਹੈ ਹੁਣ ਵਾਲੇ ਸਮੇਂ 'ਚ। ਇਹ ਤੇ ਚਲੋ ਕੁਝ ਡਿਮਾਂਡਾਂ ਨੇ, ਕੁਝ ਤੌਖਲੇ ਨੇ।
ਹੂੰ ਉਹ ਗੱਲਾਂ ਤੇ ਕਾਫੀ ਹੋਈਆਂ, ਟਰਾਲੀਆਂ ਵਾਲੀਆਂ ਗੱਲਾਂ ਵੀ ਹੋ ਰਹੀਆਂ ਨੇ, ਕਾਫੀ ਸਾਰੀਆਂ ਗੱਲਾਂ ਹੋਈਆਂ।
ਹਾਂਜੀ, ਉਹ ਸਾਰਾ ਕੁਛ ਆ, ਟਰਾਲੀਆਂ, ਹਾਂ ਬਿਲਕੁਲ, ਉਹ ਸਾਰਾ ਹੜ੍ਹਾਂ ਵਾਲਾ ਸ਼ਾਇਦ ਮੁਆਵਜ਼ੇ ਵਾਲਾ ਮੁੱਦਾ ਵੀ ਉਹਦੇ ਤੇ ਵੀ ਕੇਂਦਰਿਤ ਹੋਣਗੇ ਕਿਸਾਨ ਆਗੂ।
ਜੀ ਜੀ।
ਪਰ ਅਸਲ ਦੇ ਵਿੱਚ ਹੁਣ ਪੇਚ ਫਸਣਾ ਹੈ ਬਿਜਲੀ ਸੋਧ ਬਿੱਲ ਦਾ ਜਿਹੜਾ ਖਰੜਾ ਵੀਹ ਸੌ ਪੰਜੀ ਵਾਲਾ, ਇਹ ਕੰਮ ਇਹਦੇ ਤੇ ਆਪਾਂ ਗੱਲ ਮੇਰੇ ਖਿਆਲ ਨਾਲ ਕਰ ਚੁੱਕੇ ਹਾਂ ਕਿ ਬਿਜਲੀ ਸੋਧ ਬਿੱਲ ਤੋਂ ਕਿਸਾਨ ਕਿਉਂ ਡਰਦੇ ਆ, ਕਿਉਂਕਿ ਕ੍ਰਾਸ ਸਬਸਿਡੀ ਤੋਂ ਲੈ ਕੇ ਇਹ ਕਈ ਚੀਜ਼ਾਂ ਨੇ, ਇਹ ਇਹਨਾਂ ਨੂੰ ਕਿਤੇ ਜੇ ਤੁਸੀਂ ਖੋਲਣਾ ਚਾਹੋ ਤਾਂ ਆਪਾਂ ਖੋਲ ਵੀ ਦੇਵਾਂਗੇ।
ਜੀ। ਹੂੰ ਹੂੰ।
ਕ੍ਰਾਸ ਸਬਸਿਡੀ ਤੋਂ ਲੈ ਕੇ ਖੇਤੀ ਸਬਸਿਡੀ ਤੱਕ ਉਹ ਸਾਰੀਆਂ ਚੀਜ਼ਾਂ ਦਾਅ ਤੇ ਲੱਗਦੀਆਂ ਨਜ਼ਰ ਆ ਰਹੀਆਂ, ਈਵਨ that ਕਿ ਘਰੇਲੂ ਖਪਤਕਾਰੀ ਜਿਹੜੀ ਤੁਹਾਡੀ ਬਿਜਲੀ ਦੀ ਆ, ਤਾਂ ਸਾਰਾ ਕੁਝ ਦਾਅ ਤੇ ਲੱਗਣ ਦਾ ਡਰ ਆ।
ਹੂੰ। ਜੀ।
ਇਹਨਾਂ ਨੂੰ ਪਤਾ ਹੈ ਕਿ ਜੇ ਇਸ ਤਰ੍ਹਾਂ ਦਾ ਬਿਜਲੀ ਸੋਧ ਬਿੱਲ ਆ ਗਿਆ, ਹੌਲੀ ਹੌਲੀ ਸਾਡੀ ਸਬਸਿਡੀ ਖਤਮ ਹੋ ਜਾਣੀ ਆ। ਸੱਤਰ ਪਝੱਤਰ ਹਜ਼ਾਰ ਔਸਤਨ ਇੱਕ ਟਿਊਬਵੈੱਲ ਦੀ ਸਬਸਿਡੀ ਹੈ, ਕਿਸਾਨ ਵਾਸਤੇ ਬਹੁਤ ਵੱਡੀ ਰਾਹਤ ਹੈ।
ਜੀ ਜੀ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਤੋ ਇਸ ਕਰਕੇ ਹੁਣ ਇਹੀ ਰਾਹਤ ਤੇ ਫਿਰ ਗਾਂਹ ਆਫਤ ਵੀ ਬਣੀ ਆ ਨਾ।
ਹੂੰ।
ਕਰਜ਼ਾ ਸਾਡੇ ਤੇ ਕਿੱਥੋਂ ਚੜਿਆ?
ਹਾਂ ਬਿਲਕੁਲ, ਰਾਹਤ ਤੋਂ ਕਰਜ਼ਾ ਵੀ।
ਲਗਭਗ ਡੇਢ ਲੱਖ ਕਰੋੜ ਤੱਕ ਦੀ ਤਾਂ ਆਪਾਂ ਹੁਣ ਤੱਕ ਜਿਹੜੀ ਅਮਾਉਂਟ ਹੈ ਕਰਜ਼ੇ ਦੀ, ਉਹਦੇ ਵਿੱਚ ਜੇ ਤੁਸੀਂ ਦੇਖੋਗੇ, ਚਲੋ ਠੀਕ ਹੈ ਵੱਖ-ਵੱਖ ਕਾਰਨ ਹੋਣਗੇ, ਪਰ ਹੁਣ ਤੱਕ ਜੇ ਆਪਾਂ ਸਤਾਨਵੇਂ ਤੋਂ ਲੈ ਕੇ ਅਕਾਲੀ ਗਵਰਨਮੈਂਟ ਤੋਂ ਲੈ ਕੇ ਦੇਖੋਗੇ ਤਾਂ ਲਗਭਗ ਡੇਢ ਲੱਖ ਕਰੋੜ ਤੱਕ ਦੀ ਤਾਂ ਬਿਜਲੀ ਸਬਸਿਡੀ ਜਾਂ ਇਹ ਸਾਰੀਆਂ ਚੀਜ਼ਾਂ ਦੇ ਚੁੱਕੇ ਆ।
ਜੀ।
ਤਾਂ ਇਸ ਕਰਕੇ ਹਾਂਜੀ ਇਹ ਵੀ ਹੈ, ਇਹ ਵੀ ਹੈ, ਤਾਂ ਉਹ ਕਿਸਾਨਾਂ ਦਾ ਕਿਤੇ ਨਾ ਕਿਤੇ ਤੌਖਲਾ ਕਿ ਹੌਲੀ ਹੌਲੀ ਇਹ ਸਾਡੀ ਸਹੂਲਤ ਬੰਦ ਕਰ ਦੇਣਗੇ।
ਉਹ ਜਿਹਨੂੰ ਫ੍ਰੀ ਵਾਲਾ ਤੁਸੀਂ ਕਹਿੰਦੇ ਹੋ, ਫ੍ਰੀ ਵਾਲਾ। ਹੂੰ। ਜੀ।
ਸੋ ਇਸ ਵਾਸਤੇ ਮੈਨੂੰ ਲੱਗਦਾ ਕਿ ਮੇਨ ਗਰਾਰੀ ਜਿਹੜੀ ਫਸਣੀ ਹੈ ਨਾ, ਉਹ ਬਿਜਲੀ ਸੋਧ ਬਿੱਲ ਤੇ ਹੀ ਫਸਣੀ ਆ, ਕਿਉਂਕਿ ਸਟੇਟਾਂ ਸੂਤ ਨੇ, ਸਟੇਟਾਂ ਨੂੰ ਪੈਸਾ ਚਾਹੀਦਾ, ਉਹਨਾਂ ਨੇ ਬਹੁਤ ਵੱਡਾ ਅਮਾਉਂਟ ਰੱਖਿਆ ਹੋਇਆ ਇੱਕ ਲੱਖ ਕਰੋੜ ਸ਼ਾਇਦ, ਕਿ ਆਓ ਬੇਟਾ ਸਾਡੀ ਗੱਲ ਮੰਨ ਲਓ ਤੇ ਤੁਸੀਂ ਵਿੱਚ ਵਿੱਚੋਂ ਆਪਦਾ ਹਿੱਸਾ ਕੱਢੀ ਚੱਲੋ।
ਹੂੰ। ਜੀ। ਹੂੰ।
ਮਤਲਬ ਮਾਨ ਸਰਕਾਰ ਸਹਿਮਤ ਹੋ ਗਈ ਤਾਂ, ਸੁਖੂ ਸਰਕਾਰ ਸਹਿਮਤ ਹੋ ਗਈ ਤਾਂ, ਮਮਤਾ ਸਰਕਾਰ ਸਹਿਮਤ ਹੋ ਗਈ, ਕਿਉਂਕਿ ਭਾਜਪਾ ਵਾਲਿਆਂ ਨੇ ਤੇ ਜੋ ਉਹਨਾਂ ਨੇ ਕਹਿਤਾ ਉਹਨਾਂ ਨੇ ਤੇ ਨਾਲ ਦੀ ਨਾਲ ਆਪਦੀ ਸ਼ਹਿਨਾਈ ਵਜਾ ਦੇਣੀ ਆ ਕਿ ਲਓ ਵੀ ਸ਼ਗਨਾਂ ਦਾ ਕੰਮ ਹੋ ਗਿਆ।
ਹੂੰ। <laughs> ਜੀ ਜੀ।
ਤੇ ਇਹ ਜਿਹੜੇ ਹੁੰਦੇ ਆ ਦੂਜੀਆਂ ਪਾਰਟੀਆਂ ਦੇ ਜਿਹੜੇ ਰਾਜਕਰਤਾ ਹੁੰਦੇ ਆ, ਉਹ ਥੋੜਾ ਅੜਦੇ ਨੇ, ਉਹਨਾਂ ਵਾਸਤੇ ਇੱਕ ਗੋਲੀ ਰੱਖਤੀ, ਲੋਲੀਪੌਪ ਰੱਖ ਦਿੱਤਾ ਕਿ ਤੁਸੀਂ ਸਾਡੀਆਂ ਸ਼ਰਤਾਂ ਮੰਨ ਲਓ, ਅਮਾਉਂਟ ਲੈ ਲਓ, ਚੱਕ ਲਓ, ਤੇ ਪੈਸੇ ਦੀ ਜ਼ਰੂਰਤ ਹੈ।
ਹੂੰ। ਜੀ। ਹੂੰ।
ਸੁਖੂ ਸਰਕਾਰ ਨੂੰ ਵੀ ਵੇਖੋ ਕਿੰਨੀ ਪੈਸੇ ਦੀ ਜ਼ਰੂਰਤ ਹੈ, ਤੇ ਇਧਰ ਮਾਨ ਸਰਕਾਰ ਇਹ ਤੇ ਪੈਸਾ ਪੈਸਾ ਕਿਉਂ ਪੈਸਾ ਪੈਸਾ ਕਰਤੀ ਹੈ, ਪੈਸੇ ਕੀ ਲਗਾ ਦੂੰ ਢੇਰੀ, ਤੇ ਉਹ ਕਹਿੰਦੇ ਪੈਸੇ ਕੀ ਲਗਾ ਦੂੰ ਢੇਰੀ।
ਜੀ। ਪੈਸਾ ਪੈਸਾ। <laughs> ਜੀ ਬਿਲਕੁਲ, ਚਲੋ ਢੇਰੀਆਂ ਦੀ ਇਹਨਾਂ ਨੂੰ ਉਡੀਕ ਹੈ ਬਹੁਤ।